ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਨਾਨਕ ਦੁਖੀਆ ਸਭ ਸੰਸਾਰ। ਸਤਿਗੁਰੂ ਦਾ ਇਹ ਬਚਨ ਕਿ ਨਾਨਕ ਦੁਖੀਆ ਸਭ ਸੰਸਾਰ, ਸੱਚਮੁੱਚ ਹੀ ਇਸ ਵਿੱਚ ਕੋਈ ਸ਼ੱਕ ਨਹੀਂ, ਪਰ ਕੋਈ ਕੋਈ ਵਿਰਲੇ ਮਹਾਂਪੁਰਖ ਨਾਮ ਜਪਣ ਵਾਲੇ, ਜਿਨ੍ਹਾਂ ਨੂੰ ਦੁਨੀਆ ਨਾਲ ਕੋਈ ਵਾਹ ਵਾਸਤਾ ਹੀ ਨਹੀਂ, ਜਿਨ੍ਹਾਂ ਨੂੰ ਆਪਣੀ ਵਡਿਆਈ ਜਾਂ ਨਿੰਦਾ ਦੀ ਕੋਈ ਪਰਵਾਹ ਨਹੀਂ ਹੈ, ਕੇਵਲ ਨਾਮ ਸੇਵਾ ਸਿਮਰਨ ਦੀ ਹੀ ਪਰਵਾਹ ਹੈ। ਪਰਵਾਹ ਨਾਹੀ ਕਿਸੈ ਕੇਰੀ ਬਾਝ ਸੱਚੇ ਨਾਹ। ਜਿਵੇਂ ਕਿ ਮਹਾਂਪੁਰਖ ਧਾਰਨਾ ਪੜ੍ਹਦੇ ਹਨ, ਜਿਹੜੇ ਸੱਚੇ ਪ੍ਰੇਮੀ ਨੇ ਨਹੀਂ ਪਰਵਾਹ ਦੁਨੀਆ ਦੀ ਕਰਦੇ, ਦੁੱਖ ਤਾਂ ਉਹਨਾਂ ਉੱਪਰ ਵੀ ਆ ਜਾਂਦੇ ਹਨ, ਪਰ ਦੁਨੀਆ ਵਾਂਗ ਦੁੱਖਾਂ ਦੇ ਘੇਰੇ ਵਿੱਚ ਨਹੀਂ ਆਉਂਦੇ। ਦੇਖਣ ਵਾਲਾ ਤਾਂ ਕਈ ਵਾਰ ਸੋਚਦਾ ਹੈ ਕਿ ਮਹਾਂਪੁਰਸ਼ ਵੀ ਦੁਖੀ ਹਨ, ਪਰ ਨਹੀਂ, ਉਹ ਮਨ ਕਰਕੇ ਸੁਖੀ ਹਨ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ। ਉਹ ਮਨ ਕਰਕੇ ਚੜ੍ਹਦੀ ਕਲਾ ਵਿੱਚ ਹੀ ਹੁੰਦੇ ਹਨ, ਕਿਉਂਕਿ ਚਰਨ ਕਮਲ ਚਿਤ ਰਹਿਓ ਸਮਾਏ। ਉਹਨਾਂ ਦਾ ਚਿੱਤ ਵਾਹਿਗੁਰੂ ਦੇ ਚਰਨਾਂ ਨਾਲ ਜੁੜਿਆ ਰਹਿੰਦਾ ਹੈ। ਜਿਵੇਂ ਕਲਗੀਧਰ ਪਾਤਸ਼ਾਹ ਜੀ ਨੇ ਆਪਣੀ ਬਾਣੀ ਅੰਦਰ ਫਰਮਾਇਆ ਹੈ, ਚਿਤਰ ਨਾ ਪਇਓ ਹਮਰੋ ਅਵਨ ਕਹਿ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮਹਿ। ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਥਾ ਜੋ ਕਿ ਕਲਗੀਧਰ ਪਾਤਸ਼ਾਹ ਆਪ ਦੱਸਦੇ ਹਨ, ਅਬ ਮੈਂ ਆਪਣੀ ਕਥਾ ਬਖਾਨਿਓ, ਤਪ ਸਾਧਤ ਜਹ ਬਿਦ ਮੋਹਿ ਆਨੋ। ਕਹਿੰਦੇ ਹਨ ਕਿ ਮੈਨੂੰ ਤਪ ਕਰਦੇ ਨੂੰ ਨਿਰੰਕਾਰ ਨੇ ਬੁਲਾ ਲਿਆ। ਤਾਂ ਸੇਵਕ ਨੇ ਪੁੱਛਿਆ, ਜੀ ਕਿੱਥੇ ਤਪੱਸਿਆ ਕਰਦੇ ਸੀ? ਕਹਿਣ ਲੱਗੇ, ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਕਹਿੰਦੇ ਹਨ, ਇਤਨੀ ਕਠਨ ਘਾਲਣਾ ਘਾਲੀ ਜਿਸ ਕਰਕੇ ਮੈਂ ਅਤੇ ਨਿਰੰਕਾਰ ਇੱਕ ਹੀ ਹੋ ਗਏ, ਕਿਉਂਕਿ ਜਦੋਂ ਮਨੁੱਖ ਨਿਰੰਕਾਰ ਨਾਲ ਜੁੜ ਜਾਂਦਾ ਹੈ ਉਦੋਂ ਉਸੇ ਦਾ ਹੀ ਰੂਪ ਬਣ ਜਾਂਦਾ ਹੈ। ਅਤੇ ਇੱਧਰ ਮਾਤ ਲੋਕ ਵਿੱਚ ਮੇਰੇ ਮਾਤਾ ਪਿਤਾ ਗੁਰੂ ਤੇਗ ਬਹਾਦਰ ਜੀ ਨੇ ਨਿਰੰਕਾਰ ਅੱਗੇ ਬੇਨਤੀਆਂ ਕੀਤੀਆਂ ਕਿ ਕੋਈ ਯੋਧਾ ਸੂਰਬੀਰ ਭੇਜੋ ਤਾਂ ਕਿ ਇਸ ਸੰਸਾਰ ਨੂੰ ਸਿੱਧੇ ਰਸਤੇ ਪਾ ਦੇਵੇ। ਤਾਤ ਮਾਤ ਮੁਰ ਅਲਖ ਅਰਾਧਾ, ਬਹੁਬਿਧ ਜੋਗ ਸਾਧਨ ਸਾਧਾ। ਉਹਨਾਂ ਨੇ ਸਿਰਫ ਅਰਦਾਸਾਂ ਹੀ ਨਹੀਂ ਕੀਤੀਆਂ, ਬਲਕਿ ਕਈ ਤਰ੍ਹਾਂ ਕਰਕੇ ਜੋਗ ਸਾਧਨਾਵਾਂ ਵੀ ਕੀਤੀਆਂ। ਤਿਨ ਜੋ ਕਰੀ ਅਲਖ ਕੀ ਸੇਵਾ, ਤਾਤੇ ਭਏ ਪ੍ਰਸੰਨ ਗੁਰਦੇਵਾ। ਮਾਤਾ ਪਿਤਾ ਨੇ ਜਦੋਂ ਅਲਖ ਭਾਵ ਸੰਸਾਰ ਦੀ ਸੇਵਾ ਕੀਤੀ ਤਾਂ ਨਿਰੰਕਾਰ ਪ੍ਰਸੰਨ ਹੋ ਗਏ ਅਤੇ ਫਿਰ ਮੈਨੂੰ ਨਿਰੰਕਾਰ ਨੇ ਬੁਲਾਇਆ ਅਤੇ ਆਖਿਆ, ਦੁਸ਼ਟ ਦਮਨ, ਤੂੰ ਮਾਤ ਲੋਕ ਦੀ ਧਰਤੀ ਤੇ ਜਾ ਕੇ ਗਰੀਬਾਂ ਦੀ ਰੱਖਿਆ ਕਰ। ਕਲਗੀਧਰ ਪਾਤਸ਼ਾਹ ਨੇ ਕਿਹਾ ਕਿ ਜਦੋਂ ਨਿਰੰਕਾਰ ਦਾ ਇਹ ਬਚਨ ਮੈਂ ਸੁਣਿਆ ਅਤੇ ਸੰਸਾਰ ਵੱਲ ਨਿਗਾਹ ਮਾਰੀ। ਜਦੋਂ ਦੇਖਿਆ ਤਾਂ ਕੀ ਨਜ਼ਰ ਆਇਆ ਕਿ ਸਾਰਾ ਹੀ ਸੰਸਾਰ ਦੁਖੀ ਹੈ। ਇੱਥੋਂ ਤੱਕ ਕਿ ਜੋ ਇੱਥੇ ਪੀਰ, ਫਕੀਰ, ਔਲੀਏ, ਅਵਤਾਰ ਵੀ ਸੰਸਾਰ ਤੇ ਗਏ, ਉਹ ਵੀ ਰੋਂਦੇ ਹੀ ਆਏ ਹਨ। ਸਹੰਸਦਾਰ ਦਾਨ ਦੇ ਇੰਦਰ ਰਵਾਇਆ, ਪਰਸ ਰਾਮ ਰੋਵੈ ਕਰ ਆਇਆ। ਅਜੈ ਸਰੋਵੇ ਭਿਖਿਆ ਖਾਏ, ਐਸੀ ਦਰਗਹਿ ਮਿਲੈ ਸਜਾਏ। ਰੋਵੈ ਰਾਮ ਨਿਕਾਲਾ ਭਇਆ, ਸੀਤਾ ਲਖਮਨ ਵਿਛੜ ਗਿਆ। ਰੋਵੈ ਦਸ਼ਰਥ ਲੰਕ ਗਵਾਏ, ਜਿਨ ਸੀਤਾ ਆਦਿ ਡੋਰੂ ਵਾਏ। ਰੋਵੈ ਪਾਂਡੈ ਭਏ ਮਜੂਰ, ਜਿਨ ਕੈ ਸੁਆਮੀ ਰਹਿਤ ਹਦੂਰ। ਰੋਵੈ ਜਨਮੇਜਾ ਖੋਇ ਗਿਆ, ਏਕੀ ਕਾਰਨ ਪਾਪੀ ਭਇਆ। ਰੋਵਹਿ ਸੇਖ ਮਸਾਇਕ ਪੀਰ, ਅੰਤ ਕਾਲ ਮਤ ਲਾਗੈ ਭੀੜ। ਰੋਵਹਿ ਰਾਜੇ ਕੰਨ ਪੜਾਏ, ਘਰ ਘਰ ਮਾਗੈ ਭਿਖਿਆ ਜਾਏ। ਰੋਵਹਿ ਕਿਰਪਨ ਸੰਚਹਿ ਧਨ ਜਾਏ, ਪੰਡਿਤ ਰੋਵਹਿ ਗਿਆਨ ਗਵਾਏ। ਬਾਲੀ ਰੋਵੈ ਨਾਹਿ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਜਦੋਂ ਮੈਂ ਇਸ ਸੰਸਾਰ ਨੂੰ ਤੱਕਿਆ ਤਾਂ ਨਿਰੰਕਾਰ ਨੂੰ ਬੇਨਤੀ ਕੀਤੀ, ਮੇਰਾ ਇਸ ਸੰਸਾਰ ਵਿੱਚ ਜਾਣ ਨੂੰ ਜੀ ਨਹੀਂ ਕਰਦਾ, ਕਿਉਂਕਿ ਪਹਿਲਾਂ ਜੋ ਵੀ ਕੋਈ ਗਿਆ ਹੈ ਉਹ ਰੋਂਦਾ ਹੀ ਆਇਆ ਹੈ। ਤਾਂ ਨਿਰੰਕਾਰ ਨੇ ਆਖਿਆ, ਬਸ ਇਹੋ ਤਾਂ ਫਰਕ ਹੈ ਕਿ ਅੱਜ ਤੱਕ ਜੋ ਵੀ ਕੋਈ ਸੰਸਾਰ ਤੇ ਗਿਆ ਹੈ ਉਹ ਰੋਂਦਾ ਹੀ ਆਇਆ ਹੈ, ਪਰ ਮੈਂ ਚਾਹੁੰਦਾ ਹਾਂ ਕੋਈ ਉਸਤਾਦ ਹੋਵੇ ਜੋ ਇਸ ਰੋਂਦੇ ਸੰਸਾਰ ਨੂੰ ਹੱਸਣ ਦੀ ਜਾਚ ਸਿਖਾਵੇ। ਇਸ ਲਈ ਤੂੰ ਸੰਸਾਰ ਤੇ ਜਾ, ਤੇਰੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਜਾਵੇ, ਪਰ ਤੈਨੂੰ ਕੋਈ ਗਮ ਨਾ ਹੋਵੇ। ਆਨੰਦਪੁਰੀ ਉਜੜ ਜਾਵੇ, ਪਰ ਤੈਨੂੰ ਦੁੱਖ ਨਾ ਲੱਗੇ। ਤੇਰੇ ਬੱਚੇ ਤੇਰੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਹੋ ਜਾਣ, ਪਰ ਤੇਰੀਆਂ ਅੱਖਾਂ ਵਿੱਚ ਹੰਝੂ ਨਾ ਆਉਣ। ਜਿਵੇਂ ਮਹਾਂਪੁਰਸ਼ ਧਾਰਨਾ ਪੜ੍ਹਦੇ ਹਨ, ਪੁੱਤਰ ਵਾਰ ਕੇ ਕਲਗੀਆਂ ਵਾਲੇ ਨੇ ਇੱਕ ਵੀ ਹੰਝੂ ਨਾ ਕੇਰਿਆ। ਨਿਰੰਕਾਰ ਨੇ ਆਖਿਆ, ਮੈਂ ਚਾਹੁੰਦਾ ਹਾਂ ਕਿ ਤੂੰ ਉਸਤਾਦ ਬਣ ਕੇ ਸੰਸਾਰ ਤੇ ਜਾ। ਇਸ ਤਰ੍ਹਾਂ ਕਰਕੇ ਜਦੋਂ ਨਿਰੰਕਾਰ ਨੇ ਸਮਝਾਇਆ, ਤਾਂ ਕਰਕੇ ਮੈਂ ਇਸ ਮਾਤ ਲੋਕ ਵਿੱਚ ਜਨਮ ਧਾਰਿਆ। ਪਰ ਜੋ ਮੇਰੇ ਮਨ ਦੀ ਅਵਸਥਾ ਸੀ ਉਹ ਇਹ ਸੀ, ਚਿਤ ਨਾ ਪਇਓ ਹਮਰੋ ਅਵਨ ਕਹਿ। ਮੇਰਾ ਚਿੱਤ ਨਹੀਂ ਸੀ ਕਰਦਾ ਇਸ ਸੰਸਾਰ ਤੇ ਆਉਣ ਨੂੰ। ਹੁਕਮ ਮੰਨ ਕੇ ਭਾਵੇਂ ਸੰਸਾਰ ਤੇ ਆ ਤਾਂ ਗਿਆ, ਪਰ ਜਿਹੜੀ ਮੇਰੀ ਸੁਰਤ ਸੀ ਉਹ ਹਮੇਸ਼ਾ ਨਿਰੰਕਾਰ ਦੇ ਚਰਨਾਂ ਨਾਲ ਹੀ ਜੁੜੀ ਰਹੀ। ਅਤੇ ਜਿਸ ਦੀ ਵੀ ਸੁਰਤ ਨਿਰੰਕਾਰ ਨਾਲ ਜੁੜ ਜਾਏ, ਉਸ ਉੱਪਰ ਦੁਨੀਆ ਦੇ ਦੁੱਖ ਕੋਈ ਅਸਰ ਨਹੀਂ ਕਰਦੇ, ਕਿਉਂਕਿ ਜਦੋਂ ਸੁਰਤ ਜੁੜਦੀ ਹੈ ਉਦੋਂ ਮਨੁੱਖ ਦਾ ਸੰਬੰਧ ਸਰੀਰ ਨਾਲੋਂ ਟੁੱਟ ਜਾਂਦਾ ਹੈ ਅਤੇ ਜਿਸ ਦਾ ਵੀ ਸੰਬੰਧ ਸਰੀਰ ਨਾਲੋਂ ਟੁੱਟ ਜਾਵੇ, ਜਿਵੇਂ ਅੱਜ ਸਾਡੇ ਸਰੀਰ ਨੂੰ ਕੋਈ ਚੁੰਡੀ ਵੀ ਵੱਢ ਦੇਵੇ ਤਾਂ ਦਰਦ ਹੁੰਦੀ ਹੈ, ਹੋਰ ਕੋਈ ਸ਼ਸਤਰ ਲੱਗ ਜਾਵੇ ਦਰਦ ਹੁੰਦੀ ਹੈ, ਪਰ ਜਦੋਂ ਕਦੇ ਡਾਕਟਰ ਆਪਰੇਸ਼ਨ ਕਰਦਾ ਹੈ ਉਦੋਂ ਕਿਉਂ ਨਹੀਂ ਦਰਦ ਹੁੰਦਾ? ਉਦੋਂ ਕਿਉਂ ਚੁੱਪ ਕਰਕੇ ਇਨਸਾਨ ਪਿਆ ਰਹਿੰਦਾ ਹੈ? ਭਾਵੇਂ ਕਿ ਉਦੋਂ ਵੀ ਤਾਂ ਸਰੀਰ ਵਿੱਚ ਜਾਨ ਹੁੰਦੀ ਹੈ, ਪਰ ਉਦੋਂ ਡਾਕਟਰ ਸਰੀਰ ਨੂੰ ਟੀਕਾ ਲਾ ਕੇ ਸਾਨੂੰ ਸਰੀਰ ਨਾਲੋਂ ਵੱਖ ਕਰ ਦਿੰਦਾ ਹੈ, ਜਿਸ ਕਰਕੇ ਦਰਦ ਮਹਿਸੂਸ ਨਹੀਂ ਹੁੰਦੀ। ਇਹ ਤਾਂ ਇੱਕ ਦ੍ਰਿਸ਼ਟਾਂਤ ਸੀ।
ਇਸੇ ਤਰ੍ਹਾਂ ਜੋ ਪੂਰਨ ਮਹਾਪੁਰਸ਼ ਹੁੰਦੇ ਹਨ, ਉਹਨਾਂ ਦਾ ਵੀ ਜੋ ਸਰੀਰ ਹੈ ਉਸ ਨਾਲੋਂ ਕਨੈਕਸ਼ਨ ਕੱਟਿਆ ਹੋਇਆ ਹੁੰਦਾ ਹੈ। ਦੇਖਣ ਵਾਲੇ ਨੂੰ ਲੱਗਦਾ ਹੈ ਕਿ ਇਹਨਾਂ ਦੇ ਸਰੀਰ ਨੂੰ ਦੁੱਖ ਹੈ, ਪਰ ਵਾਸਤਵ ਵਿੱਚ ਉਹਨਾਂ ਨੂੰ ਕੋਈ ਦੁੱਖ ਹੀ ਨਹੀਂ ਹੁੰਦਾ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਚਰਨ ਕਮਲ ਚਿਤ ਰਹਿਓ ਸਮਾਏ। ਜੇ ਕਲਗੀਧਰ ਪਾਤਸ਼ਾਹ ਨੇ ਆਪਣੀ ਸੁਰਤ ਨਿਰੰਕਾਰ ਨਾਲ ਜੋੜ ਕੇ ਰੱਖੀ ਤਾਂ ਕਿੰਨੇ ਭਾਣੇ ਉਹਨਾਂ ਦੇ ਸਾਹਮਣੇ ਬੀਤੇ, ਪਰ ਕੋਈ ਵੀ ਦੁੱਖ ਉਹਨਾਂ ਨੂੰ ਦੁਖੀ ਨਾ ਕਰ ਸਕਿਆ। ਛੋਟੀ ਜਿਹੀ ਅਵਸਥਾ ਵਿੱਚ ਪਿਤਾ ਦਾ ਸਾਇਆ ਸਿਰ ਤੋਂ ਉੱਠ ਜਾਣਾ, ਅਨੰਦਪੁਰ ਸਾਹਿਬ ਦਾ ਉੱਜੜ ਜਾਣਾ, ਬੱਚਿਆਂ ਦਾ ਅੱਖਾਂ ਸਾਹਮਣੇ ਸ਼ਹੀਦ ਹੋ ਜਾਣਾ, ਛੋਟੇ ਸਾਹਿਬਜ਼ਾਦਿਆਂ ਦੀ ਖਬਰ ਸੁਣ ਲੈਣਾ, ਪਰ ਫਿਰ ਵੀ ਅਡੋਲ ਰਹਿਣਾ, ਇਹੀ ਤਾਂ ਫਰਕ ਹੈ ਕਿ ਜਿਸ ਅੱਗੇ ਆ ਕੇ ਦੁਨੀਆ ਨੇ ਝੁਕਣਾ ਹੈ, ਉਸ ਵਿੱਚ ਦੁਨੀਆ ਨਾਲੋਂ ਕੋਈ ਵੱਡਾ ਗੁਣ ਹੋਣਾ ਚਾਹੀਦਾ ਹੈ। ਜੇ ਉਹ ਵੀ ਦੁਨੀਆ ਵਾਂਗ ਦੁੱਖਾਂ ਸੁੱਖਾਂ ਦੇ ਵਹਿਣ ਵਿੱਚ ਵਹਿ ਤੁਰੇ ਤਾਂ ਉਹਨਾਂ ਵਿੱਚ ਅਤੇ ਦੁਨੀਆਦਾਰਾਂ ਵਿੱਚ ਫਰਕ ਕੀ ਹੋਇਆ? ਇਸੇ ਤਰ੍ਹਾਂ ਮਹਾਂਪੁਰਖ ਹਨ, ਉਹ ਸੰਸਾਰ ਵਿੱਚ ਖਚਿਤ ਨਹੀਂ ਹੁੰਦੇ, ਦੁਨੀਆ ਦੀ ਨਿੰਦਾ ਉਸਤਤ ਦੀ ਪਰਵਾਹ ਨਹੀਂ ਕਰਦੇ। ਆਸ਼ਿਕ ਦੀ ਅਜਮਾਇਸ਼ ਕਰਕੇ ਦਿੰਦਾ ਗੁਰੂ ਦਿਖਾਲੀ, ਸੋਨਾ ਟੂੰਬ ਬਣੇ ਉਸ ਵੇਲੇ ਪੈਂਦਾ ਜਦੋਂ ਕੁਠਾਲੀ। ਮੇਵਾ ਧੂਪ ਸਹੇ ਸਿਰ ਉੱਪਰ ਤਾਂ ਫਿਰ ਫੜਦਾ ਲਾਲੀ, ਦਰਜੀ ਪਾਸ ਹੋਣ ਜਦ ਲੀਰਾਂ ਬਣੇ ਕਮੀਜ਼ ਬੰਗਾਲੀ। ਮਤਲਬ ਤਿਨਾਂ ਦੇ ਹਾਸਲ ਹੋਏ ਜਿਨ੍ਹਾਂ ਮੁਸੀਬਤ ਝਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।